ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਫੁਰਮਾਨ ਹਨ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿੱਖ ਗੁਰੂ ਸਾਹਿਬ ਜੀ ਮਹਾਰਾਜ ਦੇ ਹੁਕਮ ਨੂੰ ਮੰਨਦਾ ਹੋਇਆ ਆਪਣਾ ਸੀਸ ਗੁਰੂ ਵਾਸਤੇ ਕੁਰਬਾਨ ਕਰ ਦਿੰਦਾ ਹੈ। ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ। ਪਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਇੱਕ ਅਨੋਖੀ ਘਟਨਾ ਹੋਈ ਕਿ ਇੱਕ ਪਿਤਾ ਨੇ ਆਪਣੇ ਹੀ ਪੁੱਤਰ ਦਾ ਸੀਸ ਆਪਣੇ ਹੱਥਾਂ ਦੇ ਨਾਲ ਕੱਟ ਦਿੱਤਾ, ਆਪਣੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਐਸਾ ਉਸਨੇ ਕਿਉਂ ਕੀਤਾ? ਇਹ ਇਤਿਹਾਸ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਦਾ ਹੈ। ਸੋ ਆਓ ਸਾਖੀ ਸਰਵਣ ਕਰੀਏ, ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਇਹ ਦੋਵੇਂ ਹੀ ਪਿਓ ਪੁੱਤਰ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਸੰਮਣ ਅਤੇ ਮੁਸਨ ਕਰਕੇ ਆਉਂਦਾ ਹੈ। ਜੋ ਸੰਮਣ ਹੈ, ਇਹ ਪੁੱਤਰ ਹੈ ਅਤੇ ਇਸ ਦੇ ਪਿਤਾ ਦਾ ਨਾਮ ਮੁਸਨ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬੜੇ ਹੀ ਸ਼ਰਧਾਲੂ ਸਿੱਖ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਸੰਗਤਾਂ ਦੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੋਂ ਲਾਹੌਰ ਜਾਂਦੇ ਨੇ, ਸੰਗਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਬੜੀਆਂ ਖੁਸ਼ ਹੁੰਦੀਆਂ ਨੇ। ਆਸਾਂ ਮੁਰਾਦਾਂ ਸੰਗਤਾਂ ਦੀਆਂ ਪੂਰੀਆਂ ਲੱਗੀਆਂ ਹੋਣ। ਸਤਿਗੁਰਾਂ ਜੀ ਦੇ ਦੀਵਾਨ ਸਜਾਏ ਜਾਂਦੇ, ਸੰਗਤਾਂ ਬਾਣੀ ਪੜ੍ਹਦੀਆਂ। ਇਸ ਦੇ ਨਾਲ ਹੀ ਸੰਗਤਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀਆਂ ਕਰਦੀਆਂ। ਘਰ ਦੇ ਵਿੱਚ ਸਤਿਗੁਰਾਂ ਨੂੰ ਬੁਲਾਵਾ ਭੇਜਿਆ ਜਾਂਦਾ। ਸਤਿਗੁਰੂ ਜੀ ਸੰਗਤਾਂ ਦੇ ਘਰਾਂ ਦੇ ਵਿੱਚ ਜਾ ਕੇ ਦਰਸ਼ਨ ਦਿੰਦੇ ਸੰਗਤਾਂ ਨੂੰ, ਨਾਲ ਵੱਡੀ ਗਿਣਤੀ ਵਿੱਚ ਸੰਗਤ ਜਾਂਦੀ ਅਤੇ ਲੰਗਰ ਭੰਡਾਰੇ ਵੀ ਵਰਤਾਏ ਜਾਂਦੇ। ਸਤਿਗੁਰੂ ਜੀ ਉਪਦੇਸ਼ ਦੇ ਕੇ ਨਿਹਾਲ ਕਰਦੇ। ਸੋ ਇਸ ਤਰ੍ਹਾਂ ਗੁਰੂ ਕੀਆਂ ਸੰਗਤਾਂ ਦਾ ਇਹ ਪ੍ਰੇਮ ਦਿਨੋਂ ਦਿਨ ਵੱਧਦਾ ਜਾਵੇ। ਗੁਰੂ ਕੇ ਸਿੱਖ ਸੰਮਣ ਤੇ ਮੁਸਣ, ਇਹਨਾਂ ਦੋਵਾਂ ਹੀ ਪਿਓ ਪੁੱਤਰਾਂ ਨੇ ਸਲਾਹ ਕੀਤੀ ਹੈ ਕਿ ਅਸੀਂ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ, ਗੁਰੂ ਜੀ ਕਿਰਪਾ ਕਰਨ, ਸਾਡੇ ਵੀ ਗਰੀਬਾਂ ਦੇ ਗ੍ਰਹਿ ਵਿਖੇ ਘਰ ਦੇ ਵਿੱਚ ਗੁਰੂ ਜੀ ਆਉਣਗੇ, ਸਾਡੇ ਘਰ ਨੂੰ ਪਵਿੱਤਰ ਕਰਨਗੇ, ਸਾਡੇ ਭਾਗ ਜਾਗਣਗੇ। ਭਾਵੇਂ ਘਰ ਦੇ ਵਿੱਚ ਅਤੀ ਗਰੀਬੀ ਹੈ, ਜੋ ਕਿਰਤ ਕਮਾਈ ਕਰਦੇ ਨੇ ਉਸ ਦੇ ਨਾਲ ਮਸਾਂ ਹੀ ਗੁਜ਼ਾਰਾ ਚੱਲ ਰਿਹਾ ਹੈ, ਪਰ ਸੇਵਾ ਦੀ ਭਾਵਨਾ ਮਨ ਦੇ ਵਿੱਚ ਬਣ ਗਈ ਹੈ। ਸੋ ਇਹਨਾਂ ਪਿਓ ਪੁੱਤਰਾਂ ਨੇ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਵਾਸਤੇ ਨੇੜੇ ਦੇ ਦੁਕਾਨਦਾਰ ਦੇ ਕੋਲ ਜਾਣਾ ਕੀਤਾ। ਦੁਕਾਨਦਾਰ ਦੇ ਕੋਲ ਜਾ ਕੇ ਸਲਾਹ ਕਰਦੇ ਨੇ, ਆਖਣ ਲੱਗੇ, ਇੱਕ ਗੁਜ਼ਾਰਿਸ਼ ਹੈ, ਤੁਹਾਡੇ ਕੋਲ ਇੱਕ ਬੇਨਤੀ ਕਰਨ ਆਏ ਹਾਂ। ਦੁਕਾਨਦਾਰ ਨੇ ਆਖਿਆ, ਦੱਸੋ। ਆਖਣ ਲੱਗੇ ਕਿ ਅਸੀਂ ਚਾਹੁੰਦੇ ਹਾਂ ਬਾਕੀ ਸੰਗਤਾਂ ਦੇ ਵਾਂਗ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਆਪਣੇ ਗ੍ਰਹਿ ਵਿਖੇ ਬੁਲਾਈਏ, ਸਾਡੀ ਗਰੀਬੀ ਕੱਟੀ ਜਾਏਗੀ, ਭੰਡਾਰੇ ਵਰਤਾਈਏ, ਪਰ ਮਾਇਆ ਦਾ ਪਹਿਰਾ ਅਜੇ ਢਿੱਲਾ ਹੈ, ਸਾਨੂੰ ਉਧਾਰ ਰਸਤਾਂ ਬਸਤਾਂ ਆਪ ਜੀ ਨੇ ਦੇਣੀਆਂ ਅਤੇ ਜੋ ਵੀ ਆਪ ਜੀ ਦਾ ਹਿਸਾਬ ਕਿਤਾਬ ਹੋਵੇਗਾ ਉਹ ਵਿਆਜ ਸਮੇਤ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਵਾਪਸ ਕਰ ਦੇਵਾਂਗੇ। ਕਿਉਂਕਿ ਸੰਮਣ ਅਤੇ ਮੁਸਣ ਬੜੇ ਸਾਫ਼ ਸੁਥਰੇ ਜੀਵਨ ਵਾਲੇ ਸਨ, ਇਮਾਨਦਾਰ ਸਨ। ਉਹ ਦੁਕਾਨਦਾਰ ਜਾਣਦਾ ਸੀ ਕਿ ਭਾਵੇਂ ਹੁਣ ਇਹਨਾਂ ਦੇ ਕੋਲ ਪੈਸੇ ਨਹੀਂ, ਪਰ ਇਹ ਜ਼ਬਾਨ ਦੇ ਪੱਕੇ ਹਨ, ਇਹਨਾਂ ਨੇ ਮੇਰੇ ਪੈਸੇ ਵਾਪਸ ਮੋੜ ਦੇਣੇ ਨੇ। ਇਸ ਕਰਕੇ ਉਸ ਦੁਕਾਨਦਾਰ ਨੇ ਹਾਂ ਕਰ ਦਿੱਤੀ। ਆਖਣ ਲੱਗਾ, ਜਿੰਨਾ ਵੀ ਸੌਦਾ ਤੁਹਾਨੂੰ ਚਾਹੀਦਾ ਹੈ ਮੇਰੀ ਦੁਕਾਨ ਤੋਂ ਲੈ ਜਾਣਾ ਅਤੇ ਆਪਣੇ ਵਾਅਦੇ ਦੇ ਮੁਤਾਬਕ ਮੇਰੇ ਪੈਸੇ ਵਿਆਜ ਸਮੇਤ ਵਾਪਸ ਕਰ ਦੇਣੇ। ਸੰਮਣ ਤੇ ਮੁਸਣ ਬੜੇ ਖੁਸ਼ ਹੋਏ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਗਏ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ ਨੇ, ਹੁਣ ਬੇਨਤੀ ਕਰਨ ਲੱਗੇ, ਸਤਿਗੁਰੂ ਜੀ, ਬੇਨਤੀ ਪ੍ਰਵਾਨ ਕਰਿਓ, ਸਾਡੇ ਗਰੀਬਾਂ ਦੇ ਘਰ ਦੇ ਵਿੱਚ ਵੀ ਚਰਨ ਪਾਓ, ਅਸੀਂ ਵੀ ਆਪ ਜੀ ਦੇ ਚਰਨ ਪਰਸੀਏ, ਸੰਗਤ ਦੀ ਸੇਵਾ ਕਰੀਏ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦਾ ਇਹ ਪ੍ਰੇਮ ਵੇਖ ਕੇ ਪ੍ਰਸੰਨ ਹੁੰਦੇ ਨੇ, ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਹਨਾਂ ਦੇ ਘਰ ਜਾਣ ਦੀ ਹਾਂ ਕਰ ਦਿੱਤੀ। ਇੱਕ ਦਿਨ ਮੁਕੱਰਰ ਕੀਤਾ ਗਿਆ ਕਿ ਇਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੁਹਾਡੇ ਘਰ ਆਉਣਗੇ ਤੇ ਨਾਲ ਹੀ ਸੰਗਤਾਂ ਜਾਇਆ ਕਰਦੀਆਂ ਸਨ। ਸੋ ਸਾਧ ਸੰਗਤ ਜੀਓ, ਸੰਮਣ ਤੇ ਮੁਸਣ ਬੜੇ ਖੁਸ਼ ਨੇ ਕਿ ਸਾਡੇ ਭਾਗ ਜਾਗ ਗਏ, ਗੁਰੂ ਸਾਹਿਬ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰ ਲਿਆ, ਸਾਡੇ ਗਰੀਬਾਂ ਦੇ ਘਰ ਆਉਣ ਵਾਸਤੇ ਤਿਆਰ ਹੋ ਗਏ ਨੇ। ਸੋ ਸਾਧ ਸੰਗਤ ਜੀਓ, ਲੱਗੇ ਤਿਆਰੀਆਂ ਕਰਨ। ਜੇ ਕੋਈ ਪੁੱਛੇ ਕਿ ਇਹ ਤੁਸੀਂ ਘਰ ਦੇ ਵਿੱਚ ਕਾਹਦੀਆਂ ਤਿਆਰੀਆਂ ਕਰ ਰਹੇ ਜੇ, ਤਾਂ ਆਖਣ ਕਿ ਸਾਡੇ ਤੇ ਘਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਉਣਾ ਹੈ, ਅਸੀਂ ਬਾਕੀ ਸੰਗਤਾਂ ਦੇ ਵਾਂਗ ਭੰਡਾਰਾ ਕਰਨਾ ਹੈ, ਗੁਰੂ ਜੀ ਵਾਸਤੇ ਗੁਰੂ ਕੇ ਲੰਗਰ ਤਿਆਰ ਕਰਨੇ ਨੇ, ਸੰਗਤਾਂ ਦੇ ਬੈਠਣ ਦਾ ਪ੍ਰਬੰਧ ਕਰ ਰਹੇ ਹਾਂ। ਸੋ ਸਾਧ ਸੰਗਤ ਜੀਓ, ਜਿੱਥੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਸੇਵਾ ਭਾਵਨਾ ਕਰਨ ਵਾਲੇ ਸਿੱਖ ਨੇ, ਉੱਥੇ ਨਿੰਦਕ ਵੀ ਹਨ। ਸੋ ਦੱਸਦੇ ਹਨ ਕਿ ਸੰਮਣ ਮੁਸਣ ਦੇ ਕੋਲ ਹੀ ਇੱਕ ਬੜਾ ਧਨਾਢ ਵਿਅਕਤੀ ਰਹਿੰਦਾ ਸੀ ਤੇ ਹੈ ਬੜਾ ਸੂਮ, ਪੈਸੇ ਖਰਚ ਨਹੀਂ ਸੀ ਕਰਦਾ। ਉਸ ਨੇ ਵਿਚਾਰਿਆ ਕਿ ਇਹ ਗਰੀਬ ਜਿਨ੍ਹਾਂ ਦੇ ਕੋਲ ਕੁਝ ਨਹੀਂ, ਜੇ ਇਹਨਾਂ ਨੇ ਭੰਡਾਰਾ ਕਰ ਦਿੱਤਾ, ਮੇਰੀ ਬੜੀ ਬੇਇੱਜ਼ਤੀ ਹੋਵੇਗੀ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਮੈਂ ਤੇ ਕੋਈ ਭੰਡਾਰਾ ਕਰ ਨਹੀਂ ਸਕਿਆ, ਇਹਨਾਂ ਗਰੀਬਾਂ ਦੀ ਪ੍ਰਸ਼ੰਸਾ ਹੋ ਜਾਏਗੀ। ਸੋ ਉਸ ਨੇ ਪਤਾ ਕੀਤਾ ਕਿ ਇਹਨਾਂ ਨੇ ਭੰਡਾਰਾ ਕਰਨ ਵਾਸਤੇ ਨੇੜੇ ਦੇ ਦੁਕਾਨਦਾਰ ਦੇ ਕੋਲੋਂ ਉਧਾਰ ਲੈਣਾ ਹੈ। ਸੋ ਉਸ ਦੁਕਾਨਦਾਰ ਦੇ ਜਾ ਕੇ ਗਵਾਂਢੀ ਨੇ ਕੰਨ ਭਰਨੇ ਸ਼ੁਰੂ ਕੀਤੇ। ਆਖਣ ਲੱਗਾ, ਭਾਈ, ਕੋਈ ਥੋੜ੍ਹੀ ਰਕਮ ਨਹੀਂ, 500 ਰੁਪਈਏ ਦਾ ਘੱਟੋ ਘੱਟ ਸਮਾਨ ਜੋ ਹੈ ਉਹ ਆ ਜਾਣਾ ਹੈ। ਸਾਧ ਸੰਗਤ ਜੀ, ਪੁਰਾਤਨ ਉਸ ਸਮੇਂ ਦੇ ਵਿੱਚ 500 ਰੁਪਈਏ ਦੀ ਰਕਮ ਬਹੁਤ ਵੱਡੀ ਰਕਮ ਹੋ ਜਾਂਦੀ ਸੀ। ਆਖਣ ਲੱਗਾ, ਇਹ ਗਰੀਬ ਲੋਕ ਇਹ ਤੇ ਮਸਾਂ ਹੀ ਆਪਣਾ ਗੁਜ਼ਾਰਾ ਕਰਦੇ ਆ, ਇਹ ਕਿੱਥੋਂ ਤੈਨੂੰ ਪੈਸੇ ਵਾਪਸ ਮੋੜਨਗੇ? ਅਜੇ ਵੀ ਜੇ ਮੇਰੀ ਗੱਲ ਮੰਨੇ ਤੇ ਕੁਝ ਵਿਗੜਿਆ ਨਹੀਂ, ਤੂੰ ਸੌਦਾ ਦੇਣ ਤੋਂ ਇਨਕਾਰ ਕਰ ਦੇ, ਨਹੀਂ ਤੇ ਤੈਨੂੰ ਇਹ ਘਾਟਾ ਪੈ ਜਾਏਗਾ, ਵਿਆਜ ਲੈਂਦਾ ਲੈਂਦਾ ਮੂਲ ਵੀ ਗਵਾ ਕੇ ਬਹੇਂਗਾ, ਇਹ ਤੇਰੇ ਪੈਸੇ ਨਹੀਂ ਮੋੜ ਸਕਦੇ। ਉਹ ਦੁਕਾਨਦਾਰ ਗੱਲਾਂ ਦੇ ਵਿੱਚ ਆ ਗਿਆ। ਸਵੇਰੇ ਗੁਰੂ ਸਾਹਿਬ ਜੀ ਮਹਾਰਾਜ ਨੇ ਇਹਨਾਂ ਸਿੱਖਾਂ ਦੇ ਘਰ ਆਉਣਾ ਹੈ। ਇੱਕ ਦਿਨ ਪਹਿਲਾਂ ਸੌਦਾ ਲੈਣ ਵਾਸਤੇ ਗਏ, ਉਸ ਦੁਕਾਨਦਾਰ ਨੇ ਇਨਕਾਰ ਕਰ ਦਿੱਤਾ। ਆਖਣ ਲੱਗਾ, ਜੇ ਪੈਸੇ ਹਨ ਤਾਂ ਲੈ ਜਾਓ, ਮੈਂ ਨਹੀਂ ਦੇ ਸਕਦਾ। ਜੇਕਰ ਸਾਧ ਸੰਗਤ ਜੀਓ, ਕੁਝ ਸਮਾਂ ਹੁੰਦਾ ਤਾਂ ਸ਼ਾਇਦ ਕੋਈ ਹੋਰ ਪ੍ਰਬੰਧ ਕਰਦੇ, ਪਰ ਸਮਾਂ ਜੋ ਸੀ ਉਹ ਹੱਥ 'ਚੋਂ ਨਿਕਲ ਚੁੱਕਾ ਸੀ। ਸਵੇਰੇ ਤੇ ਸੰਗਤਾਂ ਨੇ ਆਉਣਾ ਤੇ ਸ਼ਾਮ ਨੂੰ ਸੌਦਾ ਲੈਣ ਵਾਸਤੇ ਗਏ, ਉਸ ਦੁਕਾਨਦਾਰ ਨੇ ਮਨ੍ਹਾ ਕਰ ਦਿੱਤਾ। ਬੜੇ ਹੀ ਨਾਰਾਜ਼ ਹੋ ਕੇ ਘਰ ਨੂੰ ਆਏ ਨੇ। ਤਾਂ ਵਿਚਾਰਾਂ ਕਰਨ ਲੱਗੇ ਕਿ ਹੁਣ ਕੀ ਬਣੇਗਾ। ਤਾਂ ਪਿਤਾ ਨੇ ਪੁੱਤਰ ਨੇ ਸਲਾਹ ਕੀਤੀ। ਪਿਤਾ ਆਖਣ ਲੱਗਾ, ਬੇਟਾ, ਜੇਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਆ ਗਏ, ਘਰ ਦੇ ਵਿੱਚ ਕੁਝ ਅਸੀਂ ਤਿਆਰ ਨਾ ਕੀਤਾ, ਬੜੀ ਹਾਸੋਹੀਣੀ ਗੱਲ ਹੋਵੇਗੀ। ਸਾਨੂੰ ਆਪਣੀ ਬੇਇੱਜ਼ਤੀ ਦਾ ਕੋਈ ਭੈ ਨਹੀਂ, ਪਰ ਜੋ ਲੋਕ ਆਖਣਗੇ ਉਹ ਇੱਦਾਂ ਆਖਣਗੇ ਕਿ ਗੁਰੂ ਦੇ ਸਿੱਖ ਝੂਠੇ ਨੇ, ਪਹਿਲਾਂ ਸੰਗਤਾਂ ਨੂੰ ਸੱਦ ਲੈਂਦੇ ਨੇ ਤੇ ਘਰ ਦੇ ਵਿੱਚ ਕੁਝ ਹੁੰਦਾ ਨਹੀਂ। ਜੇ ਨਹੀਂ ਤੇ ਫਿਰ ਸੰਗਤਾਂ ਨੂੰ ਝੂਠ ਕਿਉਂ ਬੋਲਿਆ, ਗੁਰੂ ਨੂੰ ਝੂਠ ਕਿਉਂ ਬੋਲਿਆ, ਸੱਦਿਆ ਕਿਉਂ? ਇੱਦਾਂ ਦੀਆਂ ਤੂਹਮਤਾਂ ਸਿੱਖਾਂ 'ਤੇ ਲੱਗਣਗੀਆਂ। ਇਸ ਕਰਕੇ ਕੋਈ ਨਾ ਕੋਈ ਪ੍ਰਬੰਧ ਜ਼ਰੂਰ ਕਰਨਾ ਹੈ। ਤਾਂ ਦੋਨਾਂ ਨੇ ਸਲਾਹ ਕੀਤੀ ਕਿ ਹੁਣ ਮੌਕੇ 'ਤੇ ਸਾਨੂੰ ਕੌਣ ਰਸਤਾਂ ਬਸਤਾਂ ਦੇਵੇਗਾ, ਇਸ ਕਰਕੇ ਆਪਾਂ ਰਾਤ ਨੂੰ ਚੋਰੀ ਕਰਨ ਵਾਸਤੇ ਜਾਂਦੇ ਹਾਂ। ਸੋ ਜਿੰਨਾ ਸੌਦਾ ਅਸੀਂ ਲਿਖਵਾਇਆ ਹੈ, ਓਨਾ ਸੌਦਾ ਲਿਆ ਕੇ ਉਸ ਦੇ ਜੋ ਪੈਸੇ ਬਣਨਗੇ, ਉਹ ਬਾਅਦ ਦੇ ਵਿੱਚ ਦੱਸ ਵੀ ਦੇਵਾਂਗੇ ਕਿ ਅਸੀਂ ਸੌਦਾ ਲੈ ਕੇ ਗਏ ਹਾਂ ਅਤੇ ਉਹ ਪੈਸੇ ਵੀ ਵਾਪਸ ਕਰ ਦੇਵਾਂਗੇ, ਪਰ ਸਵੇਰ ਦਾ ਸਮਾਂ ਭੁਗਤਾ ਲਈਏ। ਇੱਦਾਂ ਉਹਨਾਂ ਨੇ ਵਿਚਾਰ ਕੀਤੀ ਹੈ। ਸੋ ਇਸ ਗੱਲ ਨੂੰ ਅੰਜਾਮ ਦੇਣ ਵਾਸਤੇ ਉਹ ਰਾਤ ਦੇ ਸਮੇਂ ਜਦੋਂ ਬਾਕੀ ਲੋਕ ਸੁੱਤੇ ਨੇ, ਇਹਨਾਂ ਨੂੰ ਫਿਕਰ ਦੇ ਵਿੱਚ ਨੀਂਦ ਨਹੀਂ ਆ ਰਹੀ ਕਿ ਘਰ ਦੇ ਵਿੱਚ ਕੁਝ ਹੈ ਨਹੀਂ, ਸਵੇਰੇ ਗੁਰੂ ਜੀ ਨੇ ਆਉਣਾ ਹੈ, ਕਰਾਂਗੇ ਕੀ? ਜਦੋਂ ਰਾਤ ਦਾ ਸਮਾਂ ਹੋਇਆ, ਇਹ ਚੋਰੀ ਕਰਨ ਵਾਸਤੇ ਨਿਕਲੇ, ਨੇੜੇ ਉਸ ਸ਼ਾਹੂਕਾਰ ਦੇ ਕੋਠੇ 'ਤੇ ਚੜ੍ਹੇ। ਤਾਂ ਜਦੋਂ ਕੋਠੇ ਉੱਤੇ ਚੜ੍ਹੇ, ਪੁਰਾਤਨ ਸਮਿਆਂ ਦੇ ਵਿੱਚ ਛੱਤਾਂ ਦੇ ਉੱਪਰ ਮੁੱਗ ਰੱਖੇ ਹੁੰਦੇ ਸਨ ਅਤੇ ਛੱਤਾਂ ਵੀ ਜੋ ਹਨ ਉਹ ਬਾਲਿਆਂ ਵਾਲੀਆਂ ਹੋਇਆ ਕਰਦੀਆਂ ਸਨ। ਅੱਜ ਕੱਲ੍ਹ ਤੇ ਲੈਂਟਰ ਪੱਕੇ ਪੈਣ ਲੱਗ ਪਏ ਨੇ। ਸੋ ਉਸ ਛੱਤ ਦੇ ਵਿੱਚ ਛੋਟੇ ਜਿਹੇ ਮੁੱਗ ਦੇ ਰਾਹੀਂ ਪਿਤਾ ਜੋ ਮੂਸਣ ਹੈ, ਉਸ ਨੇ ਆਪਣੇ ਪੁੱਤਰ ਸੰਮਣ ਨੂੰ ਥੱਲੇ ਭੇਜਿਆ ਹੈ। ਸੰਮਣ ਕੀ ਕਰਦਾ ਹੈ ਕਿ ਥੱਲਿਓਂ ਦੁਕਾਨ ਦੇ ਵਿੱਚੋਂ ਸਮਾਨ ਜੋ ਹੈ ਉਹ ਆਪਣੇ ਪਿਤਾ ਨੂੰ ਦੇ ਰਿਹਾ ਤੇ ਪਿਤਾ ਜੀ ਉਹ ਸਮਾਨ ਫੜ ਕੇ ਤੇ ਲਈ ਜਾ ਰਹੇ ਨੇ। ਜਿਸ ਵੇਲੇ ਦੱਸਦੇ ਹਨ ਕਿ ਸਾਰਾ ਸੌਦਾ ਜੋ ਹੈ ਉਹ ਜੋ ਕੁਝ ਚਾਹੀਦਾ ਸੀ ਉਹਨਾਂ ਨੂੰ ਪ੍ਰਾਪਤ ਹੋ ਗਿਆ, ਤੇ ਮੁਸਣ ਆਪਣੇ ਪਿਤਾ ਦਾ ਹੱਥ ਫੜ ਕੇ ਉਸ ਮੁੱਗ ਦੇ ਰਾਹੀਂ ਬਾਹਰ ਨਿਕਲਣ ਲੱਗਾ ਹੈ, ਜਿਸ ਮੁੱਗ ਦੇ ਰਾਹੀਂ ਉਹ ਅੰਦਰ ਗਿਆ ਸੀ। ਅਚਾਨਕ ਹਿੱਲ-ਜੁਲ ਹੋਈ ਹੈ, ਉਹ ਮੁੱਗ ਤੰਗ ਹੋ ਗਿਆ ਤੇ ਮੂਸਣ ਦਾ ਧੜ, ਉਸ ਮੂਸਣ ਦੇ ਪੁੱਤਰ ਸੰਮਣ ਦਾ ਧੜ ਉਸ ਮੁੱਗ ਦੇ ਵਿੱਚ ਫਸ ਗਿਆ। ਜਦੋਂ ਮੁੱਗ ਦੇ ਵਿੱਚ ਧੜ ਫਸ ਗਿਆ, ਬੜਾ ਖਿੱਚਣ ਦਾ ਯਤਨ ਕੀਤਾ ਪਿਤਾ ਨੇ ਆਪਣੇ ਪੁੱਤਰ ਦੇ ਧੜ ਨੂੰ, ਪਰ ਉਹ ਆਵੇ ਨਾ ਬਾਹਰ। ਸੀਸ ਛੱਤ ਦੇ ਉੱਪਰ ਹੈ ਤੇ ਧੜ ਥੱਲੇ ਲਮਕ ਰਿਹਾ। ਇੰਨੇ ਚਿਰ ਨੂੰ ਉਸ ਸ਼ਾਹੂਕਾਰ ਨੂੰ ਵੀ ਜਾਗ ਆ ਗਈ ਜਿਸ ਦੇ ਘਰ ਚੋਰੀ ਹੋ ਰਹੀ ਸੀ। ਉਹ ਭੱਜ ਕੇ ਲੱਗਾ ਫੜਨ, ਤਾਂ ਹੁਣ ਆਖ ਰਿਹਾ ਹੈ ਸਾਹਮਣੇ ਆਪਣੇ ਪਿਤਾ ਮੁਸਣ ਨੂੰ ਕਿ ਪਿਤਾ ਜੀ, ਜੇ ਮੈਨੂੰ ਫੜ ਲਿਆ ਸ਼ਾਹੂਕਾਰ ਨੇ ਤੇ ਬੜੀ ਬਦਨਾਮੀ ਹੋਵੇਗੀ ਕਿ ਗੁਰੂ ਦੇ ਸਿੱਖ ਕੈਸੇ ਨੇ, ਚੋਰੀ ਕਰਕੇ ਲੰਗਰ ਲਾ ਰਹੇ ਨੇ, ਗੁਰੂ ਨੂੰ ਵੀ ਨਾਲ ਭੰਡਣਗੇ ਕਿ ਕਿੱਦਾਂ ਦੀ ਸਿੱਖਿਆ ਦਿੰਦਾ ਹੈ। ਇਸ ਕਰਕੇ ਧੜ ਦੀ ਕੋਈ ਪਛਾਣ ਨਹੀਂ ਹੈ, ਮੇਰਾ ਸੀਸ ਵੱਢ ਦਿਓ, ਧੜ ਇਸ ਨੂੰ ਲੈ ਜਾਣ ਦਿਓ।
ਪਿਤਾ ਆਖਣ ਲੱਗਾ, ਇੱਦਾਂ ਕਿੱਦਾਂ ਹੋ ਸਕਦਾ, ਮੈਂ ਤੇਰਾ ਸੀਸ ਕਿਵੇਂ ਕੱਟ ਸਕਦਾ? ਤਾਂ ਸੰਮਣ ਨੇ ਆਖਿਆ, ਪਿਤਾ ਜੀ, ਹੋਰ ਕੋਈ ਚਾਰਾ ਨਹੀਂ ਹੈ, ਅਸੀਂ ਜੋ ਗੁਰੂ ਸਾਹਿਬ ਜੀ ਦੇ ਨਾਲ ਵਾਅਦਾ ਕੀਤਾ ਉਹ ਨਿਭਾਉਣਾ ਹੈ। ਅਸੀਂ ਇਸ ਸੇਵਾ ਤੋਂ ਪਿੱਛੇ ਨਹੀਂ ਹਟਣਾ, ਭਾਵੇਂ ਸੀਸ ਕੁਰਬਾਨ ਹੋ ਜਾਵੇ। ਗੁਰੂ ਦਾ ਵਾਸਤਾ ਪਾਇਆ ਤੇ ਪਿਤਾ ਆਪਣੇ ਪੁੱਤਰ ਸੰਮਣ ਦਾ ਸਿਰ ਵੱਢਣ ਵਾਸਤੇ ਤਿਆਰ ਹੋਇਆ। ਜਦੋਂ ਸੀਸ ਕੱਟਿਆ ਤਾਂ ਸੀਸ ਲੈ ਕੇ ਉਹ ਆਪਣੇ ਘਰ ਚਲਿਆ ਗਿਆ। ਧੜ ਸੰਮਣ ਦਾ ਦੁਕਾਨ ਦੇ ਵਿੱਚ ਡਿੱਗ ਪਿਆ। ਹੁਣ ਸ਼ਾਹੂਕਾਰ ਘਬਰਾ ਗਿਆ ਕਿ ਸਵੇਰੇ ਪੁੱਛਗਿੱਛ ਹੋਏਗੀ, ਮੇਰੇ 'ਤੇ ਕਤਲ ਦਾ ਇਲਜ਼ਾਮ ਲੱਗੇਗਾ। ਨੇੜੇ ਉਸ ਵੇਲੇ ਮੁਸਣ ਦਾ ਘਰ ਜਾਣ ਕੇ, ਉਸ ਨੂੰ ਲੋੜਵੰਦ ਜਾਣ ਕੇ ਆਖਣ ਲੱਗਾ, ਮੇਰਾ ਇੱਕ ਕੰਮ ਕਰ, ਮੇਰੇ ਘਰ ਕੋਈ ਚੋਰੀ ਕਰਨ ਵਾਸਤੇ ਆਇਆ ਸੀ ਅਤੇ ਲਾਸ਼ ਮੇਰੇ ਘਰ ਪਈ ਹੈ, ਮੇਰੇ ਕੋਲੋਂ 500 ਰੁਪਇਆ ਭਾਵੇਂ ਲੈ ਲੈ, ਪਰ ਉਹ ਲਾਸ਼ ਚੁੱਕ ਕੇ ਲੈ ਆ। ਤਾਂ ਮੁਸਣ ਜਾਣਦਾ ਸੀ ਕਿ ਮੇਰੇ ਪੁੱਤਰ ਦੀ ਲਾਸ਼ ਆ। ਬੜੇ ਦੁਖੀ ਮਨ ਦੇ ਨਾਲ ਉਹ ਉਸ ਗਵਾਂਢੀ ਦੇ ਘਰ ਗਿਆ, ਆਪਣੇ ਪੁੱਤਰ ਦੀ ਲਾਸ਼ ਲਿਆ ਕੇ ਆਪਣੇ ਘਰ ਦੇ ਵਿੱਚ ਰੱਖੀ ਹੈ। ਇੱਕ ਮੰਜੇ 'ਤੇ ਲਾਸ਼ ਪਾ ਕੇ ਉੱਪਰ ਉਸੇ ਤਰ੍ਹਾਂ ਸੀਸ ਗਰਦਨ ਦੇ ਰੱਖ ਦਿੱਤਾ ਤੇ ਕੱਪੜਾ ਪਾ ਦਿੱਤਾ। ਲੱਗਾ ਸਮੱਗਰੀਆਂ ਤਿਆਰ ਕਰਵਾਉਣ, ਕਿਸੇ ਨੂੰ ਨਹੀਂ ਦੱਸਿਆ ਕਿ ਕੋਈ ਸੇਵਾ ਵਿੱਚ ਵਿਘਨ ਨਾ ਪਵੇ ਕਿ ਭਾਣਾ ਕੀ ਵਾਪਰਿਆ ਹੈ। ਗੁਰੂ ਸਾਹਿਬ ਜੀ ਆਏ ਨੇ, ਸੰਗਤਾਂ ਆਈਆਂ। ਗੁਰੂ ਸਾਹਿਬ ਜੀ ਮਹਾਰਾਜ ਜਦੋਂ ਵੇਖਦੇ ਨੇ ਕਿ ਮੁਸਣ ਸਤਿਕਾਰ ਕਰਨ ਵਾਸਤੇ ਅੱਗੇ ਆਇਆ ਹੈ, ਤਾਂ ਆਖਣ ਲੱਗੇ, ਮੁਸਣ, ਜਦੋਂ ਸੱਦਾ ਦੇਣ ਗਏ ਸੀ ਉਦੋਂ ਤਾਂ ਦੋ ਜਾਣੇ ਸੀ ਤੇ ਹੁਣ ਤੇਰਾ ਪੁੱਤਰ ਕਿੱਥੇ ਹੈ? ਉਹ ਦਿਖਾਈ ਨਹੀਂ ਦਿੰਦਾ। ਤਾਂ ਮੁਸਣ ਆਖਣ ਲੱਗਾ, ਸਤਿਗੁਰੂ ਜੀ ਜਾਣੀ ਜਾਣ ਹੋ, ਆਪ ਜੀ ਜਾਣਦੇ ਜੇ, ਮੈਂ ਕੀ ਦੱਸਾਂ। ਆਖਣ ਲੱਗੇ, ਨਹੀਂ ਦੱਸ, ਪੁੱਤਰ ਕਿੱਥੇ ਤੇਰਾ? ਆਖਣ ਲੱਗਾ, ਸਤਿਗੁਰੂ ਜੀ, ਉਹ ਸੁੱਤਾ ਹੋਇਆ, ਉਹ ਬਿਮਾਰ ਹੈ। ਤੇ ਗੁਰੂ ਸਾਹਿਬ ਜੀ ਆਖਣ ਲੱਗੇ, ਫੇਰ ਉਸ ਨੂੰ ਆਵਾਜ਼ ਮਾਰ, ਸੰਗਤਾਂ ਦੀ ਸੇਵਾ ਕਰੇ ਆ ਕੇ, ਤੰਦਰੁਸਤ ਹੋ ਜਾਏਗਾ। ਤੇ ਮੁਸਣ ਦੀਆਂ ਅੱਖਾਂ ਭਰ ਆਈਆਂ। ਆਖਣ ਲੱਗਾ, ਸਤਿਗੁਰੂ ਜੀ, ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਉਹ ਬਹੁਤ ਹੀ ਗੂੜ੍ਹੀ ਨੀਂਦੇ ਸੁੱਤਾ ਹੋਇਆ, ਮੇਰੀ ਆਵਾਜ਼ ਨਾਲ ਉੱਠਦਾ ਨਹੀਂ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਭਲਿਆ, ਆਵਾਜ਼ ਤੇ ਮਾਰ ਕੇ ਵੇਖ, ਤਾਂ ਆਖਣ ਲੱਗਾ, ਸਤਿਗੁਰੂ ਜੀ, ਮੈਂ ਜਾਣਦਾ ਕਿ ਉਹ ਜਿੰਨੀ ਗੂੜ੍ਹੀ ਨੀਂਦ ਦੇ ਵਿੱਚ ਹੈ, ਮੇਰੀ ਆਵਾਜ਼ ਦਿੱਤਿਆਂ ਉਸਨੇ ਉੱਠਣਾ ਨਹੀਂ। ਇਸ ਤਰ੍ਹਾਂ ਉਸ ਮੁਸਣ ਨੇ ਭਰੀਆਂ ਅੱਖਾਂ ਦੇ ਨਾਲ ਆਖਿਆ, ਗੁਰੂ ਜੀ, ਤੁਸੀਂ ਆਵਾਜ਼ ਮਾਰੋ, ਤੁਹਾਡੀ ਆਵਾਜ਼ ਦਿੱਤਿਆਂ ਸ਼ਾਇਦ ਉੱਠ ਜਾਵੇ, ਆਪ ਹੀ ਆਵਾਜ਼ ਮਾਰ ਲਓ। ਉਸ ਵੇਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ, ਸੰਮਣ, ਬਾਹਰ ਆ, ਸੱਦਾ ਦੇਣ ਵਾਰ ਨਾਲ ਗਿਆ ਸੀ, ਸੇਵਾ ਕਰਨ ਵਾਰ ਪਿੱਛੇ ਕਿਉਂ ਹੁੰਨਾ ਹੈ? ਤਾਂ ਗੁਰੂ ਦੀ ਐਸੀ ਕਿਰਪਾ ਹੋਈ, ਸੰਮਣ ਤੰਦਰੁਸਤ ਹੋ ਕੇ ਨੌ ਬਰ ਨੌ ਸੀਸ ਸਮੇਤ ਬਾਹਰ ਆ ਗਿਆ। ਉਸ ਵੇਲੇ ਮੁਸਣ ਤੇ ਸਾਰੀ ਗੱਲ ਜਾਣਦਾ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਸੀਸ ਰੱਖ ਕੇ ਰੋ ਰਿਹਾ ਹੈ, ਨਾਲੇ ਗੁਰੂ ਦਾ ਸ਼ੁਕਰਾਨਾ ਕਰ ਰਿਹਾ ਹੈ ਕਿ ਸਤਿਗੁਰੂ ਜੀ, ਆਪ ਜੀ ਇੰਨੇ ਸਮਰੱਥ ਹੋ ਕਿ ਆਪ ਜੀ ਨੇ ਸਾਰੀ ਸਮੱਗਰੀ ਦਾ ਵੀ ਪ੍ਰਬੰਧ ਕਰ ਦਿੱਤਾ, ਮੁਸਣ ਨੂੰ ਵੀ ਜਿਉਂਦਾ ਕਰ ਦਿੱਤਾ। ਤੇ ਜਿਹੜੇ ਗੁਰੂ ਦੇ ਸਿਦਕੀ ਸਿੱਖ ਹਨ, ਉਹ ਗੁਰੂ ਸਾਹਿਬ ਜੀ ਮਹਾਰਾਜ ਤੇ ਜੇ ਭਰੋਸਾ ਰੱਖ ਕੇ ਸਾਰਾ ਕੁਝ ਕੁਰਬਾਨ ਕਰ ਦਿੰਦੇ ਨੇ, ਤੇ ਗੁਰੂ ਵੀ ਫਿਰ ਉਹਨਾਂ ਸਿੱਖਾਂ ਦੀ ਬਾਂਹ ਫੜਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਸੰਮਣ ਨੂੰ ਜਿਉਂਦਾ ਕਰ ਦਿੱਤਾ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸੋ ਇੱਥੇ ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।